ਪੰਦਰਾਂ ਅਗਸਤ ਉੱਨੀ ਸੌ ਸੰਤਾਲੀ ਨੂੰ ਭਾਰਤ ਆਜ਼ਾਦ ਹੋਇਆ ਸੀ। ਅੱਜ ਦੇ ਦਿਨ ਦੇਸ਼ ਆਪਣਾ ਉਨਾਸੀਵਾਂ ਆਜ਼ਾਦੀ ਦਿਹਾੜਾ ਮਨਾ ਰਿਹਾ ਹੈ। ਅੰਮ੍ਰਿਤਸਰ ਸਥਿਤ ਸਟੇਟ ਪੰਜਾਬ ਵਾਰ ਹੀਰੋਜ਼ ਮੈਮੋਰੀਅਲ ਅਤੇ ਮਿਊਜ਼ੀਅਮ ਵਿੱਚ ਇਹ ਦਿਹਾੜਾ ਵਿਸ਼ੇਸ਼ ਤਰੀਕੇ ਨਾਲ ਮਨਾਇਆ ਗਿਆ। ਇੱਥੇ ਕਰਨਲ ਗੁਰਿੰਦਰਜੀਤ ਸਿੰਘ ਗਿੱਲ, ਜੋ ਕਿ ਇੰਸਟੀਚਿਊਟ ਦੇ ਜਨਰਲ ਮੈਨੇਜਰ ਹਨ, ਨਾਲ ਖਾਸ ਗੱਲਬਾਤ ਦੌਰਾਨ ਪਤਾ ਲੱਗਾ ਕਿ ਮਿਊਜ਼ੀਅਮ ਉੱਨੀ ਸੌ ਸੰਤਾਲੀ ਜੰਗੀ ਜਜ਼ਬੇ ਨੂੰ ਵਿਖਾਇਆ ਗਿਆ। ਵਾਰ ਮੈਮੋਰੀਅਲ ਭਾਰਤ ਫੌਜ ਦੇ ਬੇਮਿਸਾਲ ਬਲੀਦਾਨਾਂ ਦੀ ਯਾਦ ਦਿਲਾਉਂਦਾ ਹੈ। ਦੇਸ਼ ਆਜ਼ਾਦੀ ਹੋਣ ਮਗਰੋਂ ਭਾਰਤ ਨੂੰ ਤੁਰੰਤ ਹੀ ਕਈ ਚੁਣੌਤੀਆਂ ਦਾ ਸਾਹਮਣਾ ਕਰਨਾ ਪਿਆ, ਜਿਵੇਂ ਕਿ ਕਸ਼ਮੀਰ 'ਚ ਪਾਕਿਸਤਾਨ ਵੱਲੋਂ ਘੁਸਪੈਠ। ਭਾਰਤੀ ਫੌਜ ਨੇ ਹਰੇਕ ਹਮਲੇ ਦਾ ਡਟ ਕੇ ਮੂੰਹ ਤੋੜ ਜਵਾਬ ਦਿੱਤਾ। ਇਸ ਮਿਊਜ਼ੀਅਮ ਵਿੱਚ ਉਹ ਤਸਵੀਰਾਂ ਹਨ ਜੋ ਵੰਡ ਦੇ ਦੁਖਾਂਤ ਨੂੰ ਦਰਸਾਉਂਦੀਆਂ ਹਨ। ਡਾਕਟਰ ਰਾਜਵੀਰ ਸਿੰਘ ਦੇ ਪਰਿਵਾਰ ਵੱਲੋਂ ਇਹ ਦੁੱਖ ਭੋਗਿਆ ਗਿਆ। ਉਹ ਦੱਸਦੇ ਹਨ ਕਿ ਕਿਵੇਂ ਲੋਕ ਆਪਣੇ ਘਰ ਛੱਡਣ ਤੇ ਮਜਬੂਰ ਹੋ ਗਏ। ਅੱਜ ਦੀ ਨੌਜਵਾਨ ਪੀੜ੍ਹੀ ਇਹਨਾਂ ਦੁੱਖਾਂ ਨੂੰ ਨਹੀਂ ਸਮਝ ਸਕਦੀ, ਪਰ ਇਹ ਸਾਡਾ ਫਰਜ਼ ਹੈ ਕਿ ਉਹਨਾਂ ਤੱਕ ਇਹ ਇਤਿਹਾਸ ਪਹੁੰਚਾਇਆ ਜਾਵੇ। ਪੰਦਰਾਂ ਅਗਸਤ ਸਿਰਫ ਖੁਸ਼ੀ ਦਾ ਦਿਨ ਨਹੀਂ, ਸਗੋਂ ਉਹ ਦਿਨ ਹੈ ਜਦੋਂ ਅਸੀਂ ਯਾਦ ਕਰੀਏ ਕਿ ਦੇਸ਼ ਦੀ ਆਜ਼ਾਦੀ ਪਿੱਛੇ ਕਿੰਨਾ ਵੱਡਾ ਸੰਘਰਸ਼ ਲੁਕਿਆ ਹੋਇਆ ਹੈ।
ਦੇਖੋ ਜੀ, ਅੱਜ ਪੰਦਰਾਂ ਅਗਸਤ ਦੇ ਧਿਆਨ ਦੇ ਵਿੱਚ ਜਿਹੜਾ ਸਾਡਾ ਦੇਸ਼ ਆਜ਼ਾਦ ਹੋਇਆ ਸੀਗਾ, ਬਹੁਤ ਕੁਰਬਾਨੀਆਂ ਦਿੱਤੀਆਂ ਗਈਆਂ ਸਾਡੇ। ਜਿੱਦਾਂ ਕਿ ਮੈਂ ਪਹਿਲਾਂ ਵੀ ਤੁਹਾਨੂੰ ਕਿਹਾ ਹੈ ਕਿ ਸਾਡੇ ਅ, ਇੱਕ ਸੈਕੂਲਰ ਕੰਟਰੀ ਸੀਗਾ ਸਾਡਾ ਆਫਟਰ ਪਾਰਟੀਸ਼ਨ, ਐਂਡ ਅੱਜ ਤੱਕ ਕੁਰਬਾਨੀਆਂ ਉਦੋਂ ਦੀਆਂ ਦਿੱਤੀਆਂ ਜਾ ਰਹੀਆਂ ਸੰਤਾਲੀ ਅਠਾਈ ਤੋਂ ਹੁਣ ਤੱਕ ਵੀ ਸਾਡੇ ਜਿਹੜੇ ਯੋਧਾ ਨੇ, ਸਾਡੇ ਜਿਹੜੇ ਜਵਾਨ ਨੇ, ਕੁਰਬਾਨੀਆਂ ਦੇ ਰਹੇ ਨੇ। ਇੰਟਰਨਲ ਕਨਫਲਿਕਟ ਹੈ ਕਸ਼ਮੀਰ ਦੇ ਵਿੱਚ। ਹੁਣ ਲੇਟੈਸਟ ਤੁਸੀਂ ਪਾਇਆ ਹੋਣਾ ਜਿਹੜਾ ਦੋ ਸਿੱਖ ਅ, ਜਵਾਨ ਸਾਡੇ ਸ਼ਹੀਦ ਹੋਏ ਨੇ ਕੁਲਗਾਮ ਦੇ ਬੈਟਲ ਵਿੱਚ। ਸੋ ਉਹ ਸਭ ਜਿਹੜੀ ਸਾਡੀ ਹੈਗੀ ਆ ਕਸ਼ਮਕਸ਼ ਨਾਲ ਦੇ ਜਿਹੜੇ ਨੇਬਰਿੰਗ ਸਾਡੇ ਗੁਆਂਢੀ ਦੇਸ਼, ਉਹਨਾਂ ਨਾਲ ਚੱਲ ਰਹੀ ਆ। ਬਾਕੀ ਇਸ ਗੈਲਰੀ ਜਿਹੜਾ ਸਾਡਾ ਵਾਰ ਮੈਮੋਰੀਅਲ ਇਸ ਉਦੇਸ਼ ਨਾਲ ਬਣਾਇਆ ਗਿਆ ਸੀਗਾ ਕਿ ਯੰਗਰ ਜਨਰੇਸ਼ਨ ਅਸੀਂ ਮੋਟੀਵੇਟ ਕਰ ਸਕੀਏ। ਜਿੱਦਾਂ ਪਹਿਲਾਂ ਸਾਡਾ ਸਿੱਖੀਜ਼ਮ ਤੋਂ ਸ਼ੁਰੂ ਹੋਇਆ, ਸਿੱਖੀਜ਼ਮ ਯੋਧਾ ਕੀ ਸਾਡੇ ਵੈਪਨ ਸੀਗੇ, ਕਿੱਦਾਂ ਸਾਨੂੰ ਦੱਸਿਆ ਗਿਆ ਕਿ ਸੁੱਖ ਸ਼ਾਂਤੀ ਨਾਲ ਰਹਿਣਾ, ਸੈਕੂਲਰ ਰਹਿਣਾ, ਫਿਰ ਜੇ ਜ਼ਰੂਰਤ ਪਵੇ ਤੇ ਹਥਿਆਰ ਚੁੱਕਣੇ ਆ। ਜਿੱਦਾਂ ਸਾਡਾ ਗੁਰੂ ਗੋਬਿੰਦ ਸਿੰਘ ਜੀ ਨੇ ਆਖਿਆ ਸੀ, "ਚੂੰ ਕਾ ਰਾਜ ਸ਼ਮਾ ਹੀਲ ਤੇ ਦਰਗੁਜ਼ਸ਼ਤ ਹਲਾਲ ਅਸਤ ਬੁਰਦਨ ਚ ਜਾ ਬਾ ਸ਼ਮਸ਼ੀਰ ਦਸਤ।" ਠੀਕ ਹੈ, ਸੋ ਸਾਡਾ ਬੇਸਿਕ ਪ੍ਰਿੰਸੀਪਲ ਉਹੀ ਨੇ। ਸੋ ਉਸ ਤੋਂ ਬਾਅਦ ਜਿਹੜਾ ਇੱਥੇ ਹੈਗਾ ਬਾਹਠ, ਜਿਹੜਾ ਤੁਸੀਂ ਦੇਖਿਆ ਹੋਣਾ, ਸੰਤਾਲੀ ਅਠਾਈ ਜਿੱਥੇ ਅਸੀਂ ਖੜੇ ਹਾਂ, ਇੱਥੋਂ ਪਾਕਿਸਤਾਨ ਹਿੰਦੁਸਤਾਨ ਦੀ ਵੰਡ ਹੋਈ। ਉਸ ਤੋਂ ਬਾਅਦ ਸੰਤਾਲੀ ਦੇ ਵਿੱਚ ਅਗਰੈਸ਼ਨ ਹੋਈ ਜਿਹੜਾ ਉਹਨਾਂ ਨੇ ਕੀਤੀ ਆ, ਉਹ ਵੀ ਅ, ਇਹ ਪਾਕਿਸਤਾਨੀ ਫੌਜੀਆਂ ਨੇ ਮਿਲ ਕੇ। ਉਸ ਤੋਂ ਬਾਅਦ ਸਾਡਾ ਜਿਹੜਾ ਵਾਰ ਮੈਮੋਰੀਅਲ ਕਵਰ ਕਰਦਾ ਬਾਹਠ ਦੀ ਗੈਲਰੀ, ਇਕੱਤਰ, ਪੈਂਹਠ ਤੇ ਅ, ਕਾਰਗਿਲ ਕਾਰਗਿਲ ਦਾ। ਸੋ ਇਹ ਸਾਰਾ ਦਰਸਾਉਂਦਾ, ਇਹਨਾਂ ਨੂੰ ਇੱਕ ਤਰ੍ਹਾਂ ਇਸ ਬੜੇ ਸਿਸਟਮੈਟਿਕ ਬਣਾਇਆ ਗਿਆ ਮਾਡਰਨ ਯੁੱਗ ਨਾਲ। ਅੱਗੇ ਹੁਣ ਲੋੜ ਪਊਗੀ, ਜਿਹੜੀਆਂ ਸਾਡਾ ਨੌਂ ਨੰਬਰ ਗੈਲਰੀ ਹੈ ਜਿਹੜੀ ਹੁਣ ਬਣਨੀ ਅੱਗੇ, ਉਹਦੇ ਵਿੱਚ ਉਹਦੇ ਮਾਡਰਨ ਵਾਰਫੇਅਰ ਹੈ, ਕਿਸ ਤਰ੍ਹਾਂ ਸਾਡਾ ਆਹ ਦੀ ਲੜਾਈ ਲੜੀ ਆ, ਉਹ ਵੀ ਇਹ 'ਚ ਕਵਰ ਕੀਤਾ ਜਾਏਗਾ।
ਤੇ ਸਾਹਿਬ, ਅੱਜ ਦੇ ਦਿਹਾੜੇ ਨੂੰ ਲੋਕ ਕਿੱਦਾਂ ਮਨਾਉਣ, ਲੋਕਾਂ ਨੂੰ ਕੀ ਅਪੀਲ ਕਰਦੇ ਹੋ? ਲੋਕ ਸਮਝਦੇ ਨੇ ਕਿ ਛੁੱਟੀ ਦਾ ਦਿਨ ਹੈ ਕਿ ਇਹਨੂੰ ਅਸੀਂ ਇੰਜੋਏ ਕਰਨਾ ਬਸ, ਪਰ ਇਸ ਪਿੱਛੇ ਬਹੁਤ ਵੱਡੀਆਂ ਕੁਰਬਾਨੀਆਂ ਨੇ।
ਮੈਂ ਤਾਂ ਜੀ ਇਹ ਸਮਝਦਾ ਹਾਂ ਕਿ ਪਹਿਲਾਂ ਸਾਡੇ ਟਾਈਮ ਸਕੂਲ ਦੇ ਵਿੱਚ ਕੀ ਹੁੰਦਾ ਸੀ ਕਿ ਛੁੱਟੀ ਨਹੀਂ ਹੁੰਦੀ ਸੀ ਪੰਦਰਾਂ ਅਗਸਤ। ਹੁਣ ਤਾਂ ਟੀਚਰ ਵੀ ਚਾਹੁੰਦੇ ਨੇ, ਸਟੂਡੈਂਟ ਵੀ ਚਾਹੁੰਦੇ ਨੇ ਫਲਾਈਂਗ ਦਿਨ ਦੀ ਛੁੱਟੀ ਹੋਏ। ਪੰਦਰਾਂ ਅਗਸਤ ਵਾਲੇ ਦਿਨ ਤੇ ਛੱਬੀ ਜਨਵਰੀ ਵਾਲੇ ਦਿਨ, ਖਾਸ ਕਰਕੇ ਪੰਦਰਾਂ ਅਗਸਤ ਵਾਲੇ ਦਿਨ, ਮੈਂ ਸਮਝਦਾ ਕਿ ਲਾਜ਼ਮੀ ਹਰ ਸਕੂਲ ਦੋ ਘੰਟੇ ਲੱਗਣਾ ਚਾਹੀਦਾ। ਫਲੈਗ, ਨੈਸ਼ਨਲ ਤਿਰੰਗਾ, ਫਲੈਗ ਹੋਸਟਿੰਗ ਹੋਣੀ ਚਾਹੀਦੀ ਹੈ, ਸਵੀਟਸ ਵੰਡੀਆਂ ਜਾਣੀਆਂ ਚਾਹੀਦੀਆਂ। ਹਰ ਸਕੂਲ ਤੋਂ, ਇੰਨੀ ਕਲਾਸ ਤੋਂ ਕੁਝ ਨਾ ਕੁਝ ਜਿਹੜਾ ਆ ਸਟੂਡੈਂਟਸ ਦੀ ਕੰਟਰੀਬਿਊਸ਼ਨ ਹੋਣੀ ਚਾਹੀਦੀ, ਟੀਚਰਸ ਹੋਣੇ ਚਾਹੀਦੇ ਨੇ। ਡੇਢ ਦੋ ਘੰਟੇ ਦਾ ਪ੍ਰੋਗਰਾਮ ਰੱਖਿਆ ਜਾਣਾ ਚਾਹੀਦਾ, ਜਿਹਦੇ ਵਿੱਚ ਸਕੂਲ ਅਥਾਰਟੀਜ਼ ਨੂੰ ਡਿਪਿਕਟ ਕਰਨਾ ਚਾਹੀਦਾ, ਛੋਟਾ ਛੋਟਾ ਕਲਿੱਪਿੰਗਸ ਦੀ ਮਦਦ ਲੈ ਕੇ ਕਿ ਸੰਤਾਲੀ ਦੀ ਲੜਾਈ ਇੱਦਾਂ ਸੀਗੀ, ਇੱਦਾਂ ਇੱਦਾਂ ਹੋਇਆ। ਦੋ ਘੰਟੇ ਵਿੱਚ ਉਹਨਾਂ ਨੂੰ ਇੱਕ ਇਤਿਹਾਸ ਦਿੱਤਾ ਜਾਏ, ਜੋ ਕਿ ਨਹੀਂ ਹੋ ਰਿਹਾ। ਉਹ ਮੈਂ ਖਿਆਲ ਬਹੁਤ ਜ਼ਰੂਰੀ ਹੈ। ਉਹ ਸਾਡੀ ਸਰਕਾਰ ਨੂੰ ਚਾਹੀਦਾ ਕਿ ਇਹ ਚੀਜ਼ਾਂ ਜ਼ਰੂਰ ਕਰਨ, ਕਿਉਂਕਿ ਜਿੱਦਾਂ ਤੁਸੀਂ ਜ਼ਿਕਰ ਕੀਤਾ ਛੁੱਟੀ ਹੋ ਗਈ, ਹੁਣ ਬੱਚੇ ਨੂੰ ਪੰਦਰਾਂ ਅਗਸਤ ਸਿਰਫ ਛੁੱਟੀ ਨਾ, ਉਹਦੀ ਮੈਂਟੈਲਿਟੀ ਪੰਦਰਾਂ ਅਗਸਤ ਛੁੱਟੀ ਹੈ, ਉਹ ਛੁੱਟੀ ਕਿਉਂ ਉਹਨੂੰ ਨਹੀਂ ਪਤਾ, ਐਂਡ ਅੱਸੀ ਪਰਸੈਂਟ ਉਹ ਟੀਵੀ ਤੇ ਪਰੇਡ ਵੀ ਨਹੀਂ ਦੇਖਦਾ ਹੋਊਗਾ। ਸੋ ਉਹ ਮੋਟੀਵੇਸ਼ਨ ਜਿਹੜੀ ਆ ਨਹੀਂ ਰਹੀ, ਇਸ ਕਰਕੇ ਸਕੂਲ ਖੁੱਲ੍ਹਣੇ ਉਸ ਦਿਨ ਲਾਜ਼ਮੀ।